ਜਿੰਨੇ ਵੀ ਤੁਸੀਂ ਸਾਡੇ ਖੜੇ ਹੋ ਇੱਥੇ, ਕਿਸਾਨ ਭਰਾਵਾਂ ਨੂੰ ਬੇਨਤੀ ਹੈ, ਅਸੀਂ ਅਸੀਂ ਉਹਨਾਂ ਨੂੰ ਲੀਡਰ ਮੰਨ ਕੇ ਖੜ ਕੇ ਜਿਹੜੇ ਸਾਡੇ ਪੰਜਾਬ ਨੂੰ ਲੁੱਟ ਕੇ ਖਾ ਗਏ। ਉਹ ਬਾਦਲ ਵਾਲੇ, ਕਾਂਗਰਸ ਵਾਲੇ, ਝਾੜੂ ਵਾਲੇ ਸਾਡੇ ਸਾਰੇ ਪੰਜਾਬ ਨੂੰ ਲੁੱਟ ਕੇ ਖਾਈ ਜਾਂਦੇ ਨੇਗੇ। ਉਹ ਤੁਹਾਨੂੰ ਸੌ ਸੌ ਕਰੋੜ ਰੁਪਇਆ, ਦੋ ਦੋ ਸੌ ਕਰੋੜ ਰੁਪਇਆ ਨਾ ਐਮਐਲਏ ਨੇ ਇਕੱਠਾ ਕਰ ਲਿਆ ਚੋਰਾਂ ਨੇ ਸਾਰਿਆਂ ਨੇ। ਆਹ ਜਿਹੜੇ ਚੋਰਾਂ ਦੇ ਤੁਸੀਂ ਵੱਡੀਆਂ ਵੱਡੀਆਂ ਫੋਟੋਆਂ ਕਢਾ ਕੇ ਲਾਈ ਖੜੇ ਹੋ, ਇਹ ਪੰਜਾਬ ਨੂੰ ਉਹਨਾਂ ਨੇ ਖਤਮ ਕਰਤਾ। ਅੱਜ ਪੰਜਾਬ ਨੂੰ ਬਚਾਉਣ ਲਈ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਅੱਜ ਅਠਾਰਾਂ ਦਿਨ ਹੋ ਗਏ ਭੁੱਖ ਹੜਤਾਲ ਦੇ ਉੱਪਰ ਬੈਠਿਆਂ ਨੂੰ। ਮੈਂ ਬੇਨਤੀ ਕਰਦਾ ਮੇਰੇ ਦੁਕਾਨਦਾਰ ਭਰਾਵਾਂ ਨੂੰ, ਮੇਰੇ ਕਿਸਾਨ ਭਰਾਵਾਂ ਨੂੰ, ਮੇਰੇ ਨੌਜਵਾਨ ਭਰਾਵਾਂ ਨੂੰ, ਸਭ ਨੂੰ ਮੈਂ ਬੇਨਤੀ ਕਰਦਾ, ਚਰਨਾਂ ਦੇ ਵਿੱਚ ਬੇਨਤੀ ਕਰਦਾ ਵੀ ਆਓ, ਪੰਜਾਬ ਨੂੰ ਬਚਾਉਣ ਲਈ ਨਿਕਲ ਕੇ ਦੁਕਾਨਾਂ ਚੋਂ ਬਾਹਰ ਆਓ, ਘਰਾਂ ਦੇ ਵਿੱਚੋਂ ਨਿਕਲ ਕੇ ਬਾਹਰ ਆਓ। ਇਹ ਮੇਰੀ ਇਹ ਮੇਰੀ ਸਭ ਅੱਗੇ ਬੇਨਤੀ ਆ। ਆਹ ਜਿਹੜੇ ਚੋਰ ਨੇਗੇ, ਜਿੰਨੇ ਚੋਰ ਐਮਐਲਏ ਨੇਗੇ, ਚੋਰ ਨੇ ਸਾਰੇ ਇਕੱਠੇ ਹੋਏ ਹੋਏ ਐਮਐਲਏ ਨੇ ਜਿਹੜੇ ਸਾਰੇ। ਇਹ ਚੋਰਾਂ ਬਾਰੇ ਮੈਨੂੰ ਸਾਰਿਆਂ ਬਾਰੇ ਪਤਾ, ਇਹਨਾਂ ਸਾਰਿਆਂ ਦੇ ਮੈਂ ਆਉਣ ਵਾਲੇ ਸਮੇਂ 'ਚ ਇਹਨਾਂ ਦੇ ਸਾਰਿਆਂ ਦੇ ਮਗਰ ਪੈਣਾ। ਤੁਹਾਡੇ ਪੰਜਾਬ ਨੂੰ ਬਚਾਉਣ ਲਈ ਆਗੂ ਉਹ ਹੁੰਦਾ, ਲੀਡਰ ਉਹ ਹੁੰਦਾ। ਉਹ ਕਿਹੜਾ ਐਮਐਲਏ ਤੁਹਾਡੇ ਲਈ ਅੱਜ ਤੱਕ ਮਰਨ ਵਰਤ ਤੇ ਬੈਠਾ ਤੁਹਾਡੇ ਪੰਜਾਬ ਨੂੰ ਬਚਾਉਣ ਲਈ? ਦੱਸੋ ਲੋਕੋ, ਉਹ ਪੰਜਾਬ ਦੇ ਲੋਕੋ, ਕਦੋਂ ਜਾਗੋਗੇ ਓਏ ਤੁਸੀਂ? ਉਹ ਤੁਹਾਡਾ ਬੇੜਾ ਗਰਕ ਹੋ ਗਿਆ, ਉਹ ਤੁਹਾਡਾ ਪੰਜਾਬ ਤਬਾਹ ਹੋ ਗਿਆ, ਤੁਹਾਡੀ ਨੌਜਵਾਨੀ ਬਾਹਰ ਭੱਜ ਗਈ, ਉਹ ਤੁਹਾਡਾ ਪਾਣੀ ਪਲੀਤ ਹੋ ਗਿਆ, ਤੁਹਾਡਾ ਪੰਜਾਬ ਬਿਲਕੁਲ ਖਤਮ ਹੋ ਚੁੱਕਿਆ। ਲੋਕੋ, ਨਿਕਲੋ ਘਰਾਂ ਦੇ ਵਿੱਚੋਂ ਬਾਹਰ ਓਏ ਨੌਜਵਾਨੋ, ਆਓ, ਤੁਹਾਨੂੰ ਮੈਂ ਪੁਕਾਰ ਪਾ ਰਿਹਾ ਨੌਜਵਾਨੋ, ਪੰਜਾਬ ਪੰਜਾਬ ਦੇ ਨੌਜਵਾਨੋ, ਉਹ ਲੜਾਈ ਲੜੋ। ਜੇਕਰ ਤੁਹਾਨੂੰ ਖੜਾ ਲਾ, ਖੜਾ ਲਾ, ਖੜਾ ਲਾ, ਖੜਾ ਲਾ, ਖੜਾ ਲਾ,
ਉੱਪਰ ਬਹਿ ਜਾ ਬਾਈ, ਮੈਂ ਕਹਣਾ ਇੱਥੇ
ਕੋਈ ਨਾ, ਮੈਂ ਖੜਾ ਇੱਥੇ ਖੜ ਕੇ। ਉਹ ਪੰਜਾਬ ਦੀ ਨੌਜਵਾਨੀ ਨੂੰ, ਦੁਕਾਨਦਾਰ ਭਰਾਵਾਂ ਨੂੰ, ਕਿਸਾਨਾਂ ਮਜ਼ਦੂਰਾਂ ਨੂੰ ਮੈਂ ਸਭ ਨੂੰ ਬੇਨਤੀ ਕਰਦਾ, ਲੋਕੋ ਨਿਕਲੋ ਬਾਹਰ ਘਰਾਂ ਦੇ ਵਿੱਚੋਂ। ਜੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਨੂੰ ਕੁਝ ਹੋਗਾ, ਤੁਹਾਨੂੰ ਸਮੇਂ ਨੇ ਮਾਫ ਨਹੀਂ ਕਰਨਾ। ਤੁਹਾਡੇ ਪੰਜਾਬ ਦੀ ਲੜਾਈ ਲੜ ਰਿਹਾ ਮੈਂ। ਤੁਹਾਡੇ ਅੱਗੇ ਸਵਾਲ ਆ, ਤੁਸੀਂ ਇਹ ਚੋਰਾਂ ਨੂੰ ਲੀਡਰ ਮੰਨ ਕੇ ਖੜ ਗਏ ਯਾਰ, ਜਿਹੜਾ ਤੁਹਾਡਾ ਪੰਜਾਬ ਲੁੱਟ ਕੇ ਖਾ ਗਏ ਯਾਰ, ਤਾਂ ਸਾਰੇ ਪੈਸਾ ਇਕੱਠਾ ਕਰਦੇ ਹੋਏ ਪਏ ਨੇਗੇ। ਜਿਹੜਾ ਬੰਦਾ ਤੁਹਾਡੇ ਲਈ ਮਰਨ ਵਰਤ ਉੱਪਰ ਬੈਠਾ, ਤੁਸੀਂ ਉਹਦਾ ਸਾਥ ਨਹੀਂ ਦੇ।